ਜਿਹੜਾ ਪਰਮੇਸ਼ਰ ਦੇ ਨਾਲੋਂ ਟੁੱਟ ਜਾਂਦਾ ਏ, ਜਿਹਦਾ ਵਿਛੋੜਾ ਹੋ ਜਾਂਦਾ ਏ, ਉਹ ਦੁਨੀਆ ਦੇ ਅੰਦਰ ਖੁਆਰ ਹੁੰਦਾ ਏ। ਸਤਿਗੁਰੂ ਜੀ ਨੇ ਕੁਝ ਉਦਾਹਰਨਾਂ ਗੁਰਬਾਣੀ ਦੇ ਅੰਦਰ ਸਾਡੇ ਸਨਮੁਖ ਰੱਖੀਆਂ ਨੇ। ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ, ਇੱਕ ਸਰੋਵਰ ਜਿਹਨੂੰ ਤਾਜ਼ਾ ਪਾਣੀ ਇੱਕ ਝਰਨੇ ਦੇ ਕੋਲੋਂ ਮਿਲਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਉਸ ਸਰੋਵਰ ਦੇ ਕੋਲ ਦੀ ਲੰਘੇ ਨੇ। ਉਹ ਸਰੋਵਰ ਬੜਾ ਹਰਿਆ ਭਰਿਆ, ਹਰਿਆਵਲ ਹੈ, ਉਹਦੇ ਵਿੱਚ ਕਮਲ ਦੇ ਫੁੱਲ ਖਿੜੇ ਹੋਏ ਨੇ। ਦੁਨੀਆ ਦੇ ਲੋਕ ਉਹਦੇ ਆਲੇ ਦੁਆਲੇ ਕੰਢੇ ਦੇ ਉੱਤੇ ਬੈਠ ਕੇ ਆਨੰਦ ਮਾਣਦੇ ਨੇ, ਆਪਣਾ ਸਮਾਂ ਗੁਜ਼ਾਰਦੇ ਨੇ। ਅਸੀਂ ਪਾਣੀਆਂ ਦੇ ਕੰਢਿਆਂ ਦੇ ਉੱਤੇ ਜਾਂਦੇ ਹਾਂ, ਸਰੋਵਰਾਂ ਦੇ ਉੱਤੇ ਜਾਂਦੇ ਹਾਂ, ਆਪਣਾ ਸਮਾਂ ਬਤੀਤ ਕਰਦੇ ਹਾਂ, ਕਿਉਂਕਿ ਸਾਡਾ ਉਹਨਾਂ ਦ੍ਰਿਸ਼ਾਂ ਨੂੰ ਵੇਖ ਕੇ ਆਨੰਦਿਤ ਬਣਦਾ ਏ। ਸਤਿਗੁਰੂ ਜੀ ਵੀ ਗਏ, ਉਹਦੇ ਕੋਲ ਦੀ ਲੰਘ ਗਏ ਤੇ ਕੁਝ ਦਿਨਾਂ ਬਾਅਦ ਜਦੋਂ ਵਾਪਸ ਆਏ ਤੇ ਮੁੜ ਦੇਖਦੇ ਨੇ ਵੀ ਉਸ ਸਰੋਵਰ ਦੀ ਹਾਲਾਤ ਬੜੀ ਭੈੜੀ ਹੋਈ ਹੈ, ਉਹਦੇ ਅੰਦਰ ਕਾਈ ਜੰਮੀ ਹੋਈ ਹੈ, ਕਮਲ ਦੇ ਫੁੱਲ ਵੀ ਨਹੀਂ ਹੈ ਤੇ ਕੋਈ ਵੀ ਮਨੁੱਖ ਉਹਦੇ ਕੰਢੇ ਦੇ ਉੱਤੇ ਵੀ ਨਹੀਂ ਬੈਠਾ, ਸਗੋਂ ਉਹਦੇ ਕੋਲ ਦੀ ਲੰਘਦਾ ਏ, ਬਦਬੂ ਆਉਂਦੀ ਹੈ ਤੇ ਨੱਕ ਦੇ ਉੱਤੇ ਰੁਮਾਲ ਜਾਂ ਹੱਥ ਰੱਖ ਕੇ ਕੋਲ ਦੀ ਲੰਘ ਜਾਂਦਾ ਜੇ ਉਹਨੂੰ ਲੰਘਣਾ ਪੈਂਦਾ ਏ। ਸਤਿਗੁਰੂ ਜੀ ਉਹਨੂੰ ਪੁੱਛਦੇ ਨੇ ਵੀ ਸੱਜਣਾ, ਇਹ ਕਾਰਨ ਕੀ ਬਣਿਆ? ਕੁਝ ਸਮਾਂ ਪਹਿਲਾਂ ਲੋਕ ਤੇਰੇ ਕੋਲ ਬਹਿੰਦੇ ਸਨ, ਹਰਿਆ ਭਰਿਆ ਸੀ, ਕਮਲ ਦੇ ਫੁੱਲ ਸਨ, ਪਰ ਹੁਣ ਕੀ ਕਾਰਨ ਬਣਿਆ? ਤੇ ਉਹ ਸਰੋਵਰ ਫਿਰ ਦੱਸਦਾ ਹੈ, ਪੱਬਰ ਤੂੰ ਹਰਿਆਵਲਾ, ਸਵਾਲ ਕਰਦੇ ਨੇ ਸਤਿਗੁਰੂ ਜੀ, ਕਵਲਾ ਕੰਚਨ ਬੰਨ, ਕਹਿ ਦੋਖੜੇ ਸੜਿਓਏ, ਕਾਲੀ ਹੋਇਆ ਦਿਉਰੀ, ਨਾਨਕ ਮੈਂ ਤਨ ਭੰਗ। ਵੀ ਹੁਣ ਤੇਰੀ ਦਿਹਰਾ ਜੁੱਸਾ ਕਾਲਾ ਹੋ ਗਿਆ, ਪਹਿਲਾਂ ਹਰਿਆ ਭਰਿਆ ਸੀ, ਕਵਲਾ ਕੰਚਨ ਬੰਨ, ਸੋਨੇ ਵਰਗਾ ਤੇਰਾ ਜੁੱਸਾ ਸੀ, ਬੜਾ ਸੁੰਦਰ ਪਾਣੀ ਸੀ ਤੇਰੇ ਅੰਦਰ, ਕਿਸ ਕਾਰਨ ਤੂੰ ਸੜ ਗਿਆ? ਕਹਿ ਦੋਖੜੇ ਸੜਿਓ, ਕਿਹੜਾ ਦੁੱਖ ਤੈਨੂੰ ਮਿਲਿਆ? ਤੇ ਫਿਰ ਉਹ ਸਰੋਵਰ ਉੱਤਰ ਦਿੰਦਾ ਹੈ, ਕਹਿਣ ਲੱਗਾ ਮੈਨੂੰ ਹੁਣ ਪਤਾ ਲੱਗਿਆ, ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੜੇ, ਚੜੇ ਚਵੱਗਣ ਬੰਨ। ਕਹਿਣ ਲੱਗੇ ਜਿਸ ਝਰਨੇ ਦੇ ਕੋਲੋਂ ਪਾਣੀ ਮਿਲਦਾ ਸੀ, ਮੈਨੂੰ ਪਤਾ ਲੱਗਾ ਵੀ ਮੇਰਾ ਉਹਦੇ ਨਾਲੋਂ ਸੰਬੰਧ ਟੁੱਟ ਗਿਆ, ਕਿਸੇ ਨੇ ਡੱਕ ਪਾ ਦਿੱਤਾ, ਪਾਣੀ ਆਉਣਾ ਮਿਲਣਾ ਬੰਦ ਹੋ ਗਿਆ, ਜਿਹਦੇ ਕਾਰਨ ਮੇਰੀ ਇਹ ਹਾਲਾਤ ਜਿਹੜੀ ਆ ਉਹ ਬਣੀ ਹੈ। ਸਤਿਗੁਰ ਕਹਿਣ ਲੱਗੇ ਉਹ ਝਰਨਾ, ਉਹ ਪਾਣੀ ਦਾ ਸੋਮਾ ਪਰਮੇਸ਼ਰ ਹੈ, ਜਿਹਦੇ ਕੋਲੋਂ ਤੈਨੂੰ ਗੁਣ ਮਿਲਣੇ ਨੇ, ਤੇ ਜੇ ਤੇਰਾ ਉਹਦੇ ਨਾਲੋਂ ਸੰਬੰਧ ਟੁੱਟ ਗਿਆ ਨਾ, ਤੇਰੇ ਅੰਦਰ ਵੀ ਅਵਗੁਣਾਂ ਦਾ ਸੜਿਆਂਦ ਪੈਦਾ ਹੋ ਜਾਏਗੀ। ਦੁਨੀਆ ਦਾ ਕੋਈ ਮਨੁੱਖ ਤੇਰੇ ਕੋਲ ਨਹੀਂ ਬੈਠੇਗਾ, ਸਗੋਂ ਦੁਨੀਆ ਦੇ ਲੋਕ ਇਹ ਕਹਿਣਗੇ ਵੀ ਇਹ ਤੇ ਮਨੁੱਖ ਬਹੁਤ ਹੰਕਾਰੀ ਹੈ, ਹੰਕਾਰ ਅਵਗੁਣ ਹੈ, ਇਹ ਮਨੁੱਖ ਬਹੁਤ ਕ੍ਰੋਧੀ ਹੈ, ਬਹੁਤ ਲੋਭੀ ਹੈ, ਬਹੁਤ ਕਾਮੀ ਹੈ, ਕੋਈ ਤੇਰੇ ਕੋਲ ਬੈਠੇਗਾ ਨਹੀਂ। ਸਤਿਗੁਰ ਕਹਿਣ ਲੱਗੇ ਮੂਲ ਦੇ ਨਾਲ ਜੁੜ, ਉਸ ਪਰਮਾਤਮਾ ਦੇ ਨਾਲ ਜੁੜ, ਫਿਰ ਤੇਰੇ ਅੰਦਰ ਗੁਣ ਜਿਹੜੇ ਨੇ ਉਹ ਪੈਦਾ ਹੋ ਜਾਵਣਗੇ। ਦੂਜੀ ਉਦਾਹਰਨ ਸਤਿਗੁਰੂ ਜੀ ਨੇ ਇੱਕ ਹੋਰ ਦਿੱਤੀ ਹੈ ਕਿ ਕੋਈ ਮਨੁੱਖ ਸਮੁੰਦਰ ਦੇ ਕੰਢੇ ਤੁਰਿਆ ਹੋਇਆ ਸੀ, ਅਚਾਨਕ ਉਹਦੇ ਪੈਰ ਦੇ ਨਾਲ ਅਟਕ ਲੱਗੀ। ਉਹ ਵੇਖਦਾ ਵੀ ਇੱਕ ਸੰਖ, ਆਮ ਤੁਸੀਂ ਵੇਖਿਆ ਹੋਵੇ ਮੰਦਰਾਂ ਦੇ ਵਿੱਚ ਵੱਜਦਾ ਵੀ ਹੈ, ਤੇ ਉਹ ਸੰਖ ਦੇਖਿਆ ਉਹਨੇ, ਉਹਨੂੰ ਸੰਖ ਨੂੰ ਉਹਨੇ ਸਾਫ਼ ਕੀਤਾ ਪਾਣੀ ਦੇ ਨਾਲ। ਹੁਣ ਉਹਦਾ ਤੇ ਕੋਈ ਕੰਮ ਨਹੀਂ ਸੀਗਾ ਘਰ ਦੇ ਵਿੱਚ ਰੱਖਣਾ, ਉਹਨੇ ਉਹ ਸੰਖ ਸਾਫ਼ ਕਰਕੇ ਮੰਦਰ ਦੇ ਪੁਜਾਰੀ ਨੂੰ ਦੇ ਦਿੱਤਾ। ਹੁਣ ਮੰਦਰ ਦਾ ਪੁਜਾਰੀ ਜਦੋਂ ਵੀ ਸੂਰਜ ਨਿਕਲਦਾ ਏ, ਉਸ ਸੰਖ ਦੇ ਵਿੱਚ ਫੂਕ ਮਾਰਦਾ ਏ ਤੇ ਉਹਦੇ ਵਿੱਚੋਂ ਆਵਾਜ਼ ਜਿਹੜੀ ਨਿਕਲਦੀ ਹੈ ਉਹ ਇਸ ਤਰ੍ਹਾਂ ਦੀ ਨਿਕਲਦੀ ਆ ਜਿਵੇਂ ਕੋਈ ਮਨੁੱਖ ਗਿੜਗਿੜਾਉਂਦਾ ਹੋਵੇ, ਕੋਈ ਬੱਚਾ ਚੀਕ ਮਾਰਦਾ ਹੋਵੇ। ਆਮ ਤੁਸੀਂ ਸੰਖ ਦੀ ਆਵਾਜ਼ ਸੁਣੀ ਹੋਵੇਗੀ। ਤੇ ਭਗਤ ਕਬੀਰ ਜੀ ਕਹਿੰਦੇ ਨੇ, ਰੈਨਾਇਰ ਵਿਛੋੜਿਆ ਰਹੋ ਰੇ ਸੰਖ ਮਜ਼ੂਰ, ਦੇਵਲ ਦੇਵਲ ਧਾਹੜੀ ਦਿਸੈ ਉਗਵਤ ਸੂਰ। ਦੇਵਲ ਦੇਵਲ ਦਾ ਮਤਲਬ ਮੰਦਰ, ਮੰਦਰ ਦੇ ਵਿੱਚ ਦੇਵਤਿਆਂ ਦਾ ਘਰ ਮੰਦਰ। ਜਦੋਂ ਸੂਰਜ ਨਿਕਲਦਾ ਏ, ਪੁਜਾਰੀ ਫੂਕ ਮਾਰਦਾ ਏ ਤੇ ਉਹ ਸੰਖ ਜਿਹੜਾ ਏ ਨਾ ਉਹ ਧਾੜ ਮਾਰਦਾ ਹੈ, ਰੋਂਦਾ ਏ। ਰੋਂਦਾ ਕਿਉਂ ਆ? ਉਸ ਸੰਖ ਨੂੰ ਪੁੱਛਿਆ ਗਿਆ ਤੇ ਉਹ ਕਹਿਣ ਲੱਗਾ ਵੀ ਮੇਰਾ ਮੂਲ ਜਿਹੜਾ ਸੀ ਨਾ ਉਹ ਸਮੁੰਦਰ ਸੀ, ਸਮੁੰਦਰ ਦੇ ਵਿੱਚ ਮੈਂ ਪੈਦਾ ਹੋਇਆ, ਸਮੁੰਦਰ ਦੇ ਵਿੱਚੋਂ ਛਲ ਬਾਹਰ ਨਿਕਲੀ, ਪਾਣੀ ਤੇ ਵਾਪਸ ਚਲਾ ਗਿਆ, ਮੈਂ ਕੰਢੇ ਦੇ ਉੱਤੇ ਪਿਆ ਰਿਹਾ, ਮੈਂ ਆਪਣੇ ਸਮੁੰਦਰ ਦੇ ਨਾਲੋਂ ਵਿਛੜਿਆ ਹੋਇਆ ਏ, ਜਿਹਦੇ ਕਾਰਨ ਮੈਨੂੰ ਉਹ ਦੁੱਖ ਹੈ, ਤਾਂ ਕਰਕੇ ਮੈਂ ਰੋਂਦਾ ਹਾਂ। ਸਤਿਗੁਰ ਕਹਿਣ ਲੱਗੇ, ਸੱਜਣਾ ਤੂੰ ਵੀ ਆਪਣੀ ਮੂਲ ਪਰਮੇਸ਼ਰ ਦੇ ਨਾਲ ਜੁੜ ਕੇ ਰਹੀਂ, ਕਿਤੇ ਇਹ ਨਾ ਹੋਵੇ ਤੂੰ ਵੀ ਆਪਣੀ ਮੂਲ ਪਰਮੇਸ਼ਰ ਦੇ ਨਾਲੋਂ ਟੁੱਟਿਆ ਹੋਇਆ ਇਵੇਂ ਦੁਨੀਆ ਦੇ ਅੰਦਰ ਦੁਖੀ ਹੋਵੇ ਜਿਵੇਂ ਉਹ ਸੰਖ ਸਮੁੰਦਰ ਤੋਂ ਵਿਛੜ ਕੇ ਦੁਖੀ ਹੋ ਰਿਹਾ ਏ। ਕਿਉਂਕਿ ਕਾਮ ਆਏਗਾ, ਉਹ ਫੂਕ ਮਾਰੇਗਾ, ਤੂੰ ਫਿਰ ਦੁਖੀ ਹੋਵੇਂਗਾ। ਲੋਭ ਮੋਹ ਹੰਕਾਰ ਤੇਰੇ ਵਿੱਚ ਫੂਕ ਮਾਰਨਗੇ, ਤੂੰ ਦੁਖੀ ਹੋਵੇਂਗਾ, ਰੋਏਂਗਾ, ਕੁਰਲਾਏਂਗਾ। ਪਰ ਜੇ ਤੂੰ ਪਰਮੇਸ਼ਰ ਦੇ ਨਾਲ ਜੁੜਿਆ ਤੇ ਫਿਰ ਦੁਖੀ ਨਹੀਂ ਹੋਵੇਂਗਾ।
ਕੁਝ ਨੌਜਵਾਨ ਬੱਚੇ ਉਹ ਬਾਹਰ ਗਏ। ਆਮ ਤੌਰ ਤੇ ਅੱਜ ਤੇ ਉਹ ਸਾਰੀ ਕਹਾਣੀ ਖਤਮ ਹੋ ਗਈ। ਪੁਰਾਣੇ ਸਮੇਂ ਦੇ ਵਿੱਚ ਨੌਜਵਾਨ ਮੱਝਾਂ, ਗਾਵਾਂ, ਪਸ਼ੂ ਜਿਹੜੇ ਸਨ ਉਹ ਬਾਹਰ ਚਰਾਉਣ ਵਾਸਤੇ ਜਾਂਦੇ ਸਨ। ਖਾਲੀ ਥਾਂ ਹੁੰਦੀ ਸੀ। ਅੱਕ ਦੇ ਦਰਖਤ ਆਮ ਹੀ ਰੇਤਲੇ ਇਲਾਕਿਆਂ ਦੇ ਵਿੱਚ, ਉਜਾੜ ਬਿਆਬਾਨ ਦੇ ਵਿੱਚ ਉੱਗੇ ਹੁੰਦੇ ਸਨ। ਉਹਨਾਂ ਨੌਜਵਾਨਾਂ ਨੇ ਉਸ ਅੱਕ ਦੇ ਟਾਹਣੀ ਦੇ ਨਾਲ ਜਿਹੜੀਆਂ ਅੱਕੜੀਆਂ ਲੱਗੀਆਂ ਹੋਈਆਂ ਸਨ, ਕੱਕੜੀਆਂ ਲੱਗੀਆਂ ਹੋਈਆਂ ਸਨ, ਜਿਹੜੀਆਂ ਦੇਖਣ ਦੇ ਵਿੱਚ ਅੰਬ ਦੀ ਤਰ੍ਹਾਂ ਦਿਸਦੀਆਂ ਨੇ, ਉਹਨਾਂ ਨੂੰ ਤੋੜਿਆ। ਤੋੜ ਕੇ ਉਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ, ਤੋੜ ਦਿੱਤਾ ਆਪਸ ਦੇ ਵਿੱਚ। ਉਹਦੇ ਵਿੱਚੋਂ ਰੂੰ ਵਰਗੇ ਹਜ਼ਾਰਾਂ ਹੀ ਫੂੰਦੇ ਜਿਹੜੇ ਨੇ ਉਹ ਅਸਮਾਨ ਦੇ ਵਿੱਚ ਉੱਡਣ ਲੱਗ ਪਏ ਤੇ ਜਿੱਧਰ ਨੂੰ ਹਵਾ ਜਾਂਦੀ ਹੈ ਉਧਰਲੇ ਪਾਸੇ ਨੂੰ ਉਹ ਫੂੰਦੇ ਜਿਹੜੇ ਨੇ ਉਹ ਜਾ ਰਹੇ ਨੇ। ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਉਹਦਾ ਦ੍ਰਿਸ਼ਟਾਂਤ ਦਿੰਦੇ ਨੇ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਾ ਵਿਛੋੜਾ ਧਨੀ ਸਿਉ ਨਾਨਕ ਸਹਿਸੇ ਗੰਠ। ਵੀ ਜਿੰਨੀ ਦੇਰ ਤੱਕ ਉਹ ਕੱਕੜੀਆਂ ਅੱਕ ਦੇ ਟਾਹਣੀ ਦੇ ਨਾਲ ਲੱਗੀਆਂ ਹੋਈਆਂ ਸਨ ਉਹ ਸੋਹਣੀਆਂ ਲੱਗਦੀਆਂ ਸਨ, ਖੱਖੜੀਆਂ ਸੁਹਾਵੀਆਂ ਬੜੀਆਂ ਸੋਹਣੀਆਂ ਲੱਗਦੀਆਂ ਸਨ। ਲੱਗੜੀਆਂ ਅੱਕ ਕੰਠ, ਅੱਕ ਦੇ ਟਾਹਣੀ ਦੇ ਨਾਲ ਲੱਗੀਆਂ ਹੋਈਆਂ ਸੋਹਣੀਆਂ ਲੱਗਦੀਆਂ ਸਨ। ਪਰ ਜਿਵੇਂ ਉਹਨਾਂ ਦਾ ਵਿਛੋੜਾ ਪਿਆ ਅੱਕ ਦੇ ਉਸ ਟਾਹਣੀ ਦੇ ਨਾਲੋਂ ਤੇ ਉਹਨਾਂ ਦੇ ਹਜ਼ਾਰਾਂ ਹੀ ਫੂੰਦੇ ਹੋ ਗਏ। ਉਹ ਅਸਮਾਨ ਦੇ ਵਿੱਚ ਜਿੱਧਰ ਹਵਾ ਜਾਂਦੀ ਉੱਧਰ ਉੱਡਣ ਲੱਗ ਪਏ। ਸਤਿਗੁਰ ਕਹਿੰਦੇ, ਸੱਜਣਾ, ਜੇ ਤੂੰ ਵੀ ਮੂਲ ਪਰਮਾਤਮਾ ਦੇ ਨਾਲ ਜੁੜਿਆ ਰਿਹਾ ਤੇ ਇੱਕ ਗੱਲ ਯਾਦ ਰੱਖੀ, ਜੀਵਨ ਦੇ ਅੰਦਰ ਸੋਹਣਾ ਲੱਗੇਗਾ, ਸੁਖੀ ਹੋਵੇਂਗਾ। ਪਰ ਜੇ ਪਰਮਾਤਮਾ ਦੇ ਨਾਲੋਂ ਟੁੱਟ ਗਿਆ ਤੇ ਯਾਦ ਰੱਖੀ, ਉਸ ਅੱਕ ਦੇ ਉਹਨਾਂ ਫੂੰਦਿਆਂ ਵਾਂਗੂ ਕਦੀ ਇੱਧਰ ਜਾਵੇਂਗਾ, ਕਦੀ ਇੱਧਰ ਜਾਵੇਂਗਾ, ਕਦੀ ਜੋਤਸ਼ੀਆਂ ਦੇ ਕੋਲ ਹੱਥ ਦਿਖਾਉਂਦਾ ਫਿਰੇਂਗਾ ਸੁੱਖ ਦੇ ਵਾਸਤੇ, ਕਦੀ ਦੇਹਧਾਰੀਆਂ ਦੇ ਕੋਲੋਂ ਸੁੱਖ ਮੰਗਦਾ ਪਏਗਾ। ਪਰ ਯਾਦ ਰੱਖੀ, ਉਹ ਜਿਹੜੇ ਦੇਹਧਾਰੀ ਲੋਕ ਨੇ ਉਹ ਆਪ ਵਿਸ਼ੇ ਵਿਕਾਰਾਂ ਵਿੱਚ ਫਸੇ ਨੇ, ਜੇਲ੍ਹਾਂ ਦੀਆਂ ਹਵਾ ਖਾ ਰਹੇ ਨੇ, ਉਹ ਤੈਨੂੰ ਸੁੱਖ ਜਿਹੜਾ ਹੈ ਉਹ ਕਿੱਥੋਂ ਦੇਵਣਗੇ? ਸਤਿਗੁਰ ਕਹਿਣ ਲੱਗੇ, ਉਸ ਮਾਲਕ ਦੇ ਨਾਲ ਜੁੜ, ਪਰਮੇਸ਼ਰ ਦੇ ਨਾਲ ਜੁੜ, ਅਕਾਲ ਪੁਰਖ ਦੇ ਨਾਲ ਜੁੜ, ਫਿਰ ਤੈਨੂੰ ਜੀਵਨ ਦੇ ਅੰਦਰ ਸੁੱਖ ਮਿਲੇਗਾ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ, ਉਹਦੇ ਮਿਲਣ ਵਾਸਤੇ ਮਨ ਦੇ ਅੰਦਰ ਤਾਂਘ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਪੈਦਾ ਹੋਣੀ ਚਾਹੀਦੀ ਹੈ।